ਪੰਜਾਬ ਵਾਲਿਓ, ਜਿਵੇਂ ਆਹ ਖੇਤ ਦੇ ਵਿੱਚੋਂ ਘਾਹ ਵੱਢਿਆ, ਓਸੇ ਤਰ੍ਹਾਂ ਤੁਹਾਨੂੰ ਪੰਜਾਬ ਦੇ ਵਿੱਚੋਂ ਵੱਢ ਕੇ ਰੱਖ ਦੇਣਾ ਅਗਲਿਆਂ ਨੇ। ਤੇ ਜਿਹੜਾ ਤੁਹਾਡਾ ਪੈਸਾ, ਜੇਹੜੀਆਂ ਤੁਹਾਡੀਆਂ ਮੁੱਛਾਂ ਕੁੰਡੀਆਂ, ਮਾਫੀ ਚਾਹੁੰਦਾ ਇਹ ਗੱਲ, ਕੋਈ ਗੱਲ ਸਿੱਖ ਵੱਲ ਨਾ ਲੈ ਕੇ ਜਾਵੇ, ਕੋਈ ਧਰਮ ਵੱਲ ਨਾ ਲੈ ਕੇ ਜਾਵੇ ਕੋਈ ਵੀ ਗੱਲ। ਜਿਵੇਂ ਆਹ ਘਾਹ ਦੀਆਂ ਜੜ੍ਹਾਂ ਪੁੱਟਤੀਆਂ, ਓਸੇ ਤਰ੍ਹਾਂ ਪੰਜਾਬ ਵਾਲਿਓ ਤੁਹਾਡੀਆਂ ਜੜ੍ਹਾਂ ਪੁੱਟ ਦੇਣੀਆਂ। ਪਹਿਲੀ ਗੱਲ ਕਰਨ ਲੱਗਿਆ, ਸੰਗਰੂਰ ਦੇ ਕਿਸੇ ਪਿੰਡ ਦੇ ਵਿੱਚ ਕਿਸੇ ਧਨਾਢ ਬੰਦੇ ਵੱਲੋਂ ਕਿਸੇ ਗਰੀਬ ਬੰਦੇ ਨੂੰ ਕੁੱਟਿਆ ਗਿਆ। ਉਹਨੂੰ ਇਹੋ ਜਿਹਾ ਕੁੱਟਿਆ ਕਿ ਸੀਆਈਏ ਸਟਾਫ ਰਿਮਾਂਡ ਲੈ ਕੇ ਇਹੋ ਜਿਹਾ ਨਹੀਂ ਕੁੱਟਦੀ, ਜਿਹੋ ਜਿਹਾ ਉਹ ਬੰਦਿਆਂ ਨੇ ਕੁੱਟਿਆ। ਔਰ ਉਹ ਨਾਮ ਕਿਹਦਾ ਬਦਨਾਮ ਹੋਣਾ? ਸਾਰੇ ਕਿਸਾਨਾਂ ਦਾ। ਹੋਵੇ ਕਿਉਂ ਨਾ, ਹੋਊਗਾ। ਮੈਂ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਜੇਕਰ ਸਾਡਾ ਏਕਾ ਨਾ ਰਿਹਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਤਗੜਾ ਧੋਖਾ ਖਾਵਾਂਗੇ। ਹੁਣ ਜਿਹੜਾ ਉਹ ਵਿਅਕਤੀ ਆ ਜਿਹਨੇ ਕੁੱਟਮਾਰ ਕੀਤੀ ਆ ਗਰੀਬ ਵਿਅਕਤੀ ਦੀ, ਉਸ ਬੰਦੇ ਤੇ ਕਾਰਵਾਈ ਕਰਾਉਣ ਵਾਸਤੇ ਤੁਸੀਂ ਅੱਗੇ ਹੋ ਜਾਓ ਤਾਂ ਕਈ ਜਾਤ ਪਾਤ ਤੇ ਗੱਲਾਂ ਕਰਨ ਵਾਲਿਆਂ ਦੀ ਬੋਲਤੀ ਬੰਦ ਹੋ ਜਾਵੇ। ਪਰ ਇਹਨਾਂ ਚੀਜ਼ਾਂ ਦੇ ਨਾਲ ਭਾਰੂ ਪੈਂਦੀ ਆ ਜਾਤ ਪਾਤ ਕਿ ਤੁਸੀਂ ਉਸ ਬੰਦੇ ਤੇ ਬੋਲੇ ਨਹੀਂ ਗੇ, ਜਿਹੜੇ ਬੰਦੇ ਨੇ ਖੇਤ ਦੇ ਵਿੱਚ ਇੱਕ ਟੰਬੇ ਦੇ ਨਾਲ, ਸਾਡੀ ਬੋਲੀ 'ਚ ਟੰਬਾ ਕਹਿੰਦੇ ਐਡੇ ਮੋਟੇ ਡੰਡੇ ਨੂੰ, ਉਹ ਬੰਦੇ ਨੂੰ ਇੰਨਾ ਕੁੱਟਿਆ, ਛੱਡ ਗੱਲਾਂ ਦਿਓ। ਰਹੀ ਗੱਲ ਹੁਣ, ਜੇਕਰ ਕੋਈ ਉਹਦੀ ਗਲਤੀ ਸੀ ਤਾਂ ਉਹਦੇ ਵਾਸਤੇ ਪੁਲਿਸ ਪ੍ਰਸ਼ਾਸਨ ਬੈਠਾ ਸੀ, ਉਹਨੇ ਕਾਨੂੰਨ ਹੱਥਾਂ ਦੇ ਵਿੱਚ ਲਿਆ। ਹਲੇ ਇਹ ਨਹੀਂ ਪਤਾ ਕੀ ਕਾਰਵਾਈ ਹੋਈ ਆ ਤੇ ਕੀ ਕਾਰਵਾਈ ਨਹੀਂ ਹੋਈ। ਕਿਰਪਾ ਕਰਕੇ ਬੇਨਤੀ ਆ ਕਿ ਅੱਗੇ ਏਜੰਸੀਆਂ ਪੰਜਾਬ ਦੇ ਵਿੱਚ ਜਾਤਾਂ ਪਾਤਾਂ ਪਾਉਣ ਨੂੰ ਤੇ ਔਰ ਤੁਹਾਡਾ ਏਕਾ ਤੁੜਾਉਣ ਨੂੰ ਬਹੁਤ ਭਾਰੂ ਪਈਆਂ ਹੋਈਆਂ। ਪਰ ਯਾਦ ਰੱਖ ਲਓ, ਜੇਕਰ ਤੁਸੀਂ ਏਜੰਸੀਆਂ ਦੇ ਰਾਹਾਂ ਤੇ ਚੱਲ ਤਾਂ ਪਏ ਆ, ਇਹਦੀਆਂ ਮੰਜ਼ਲਾਂ ਵੀ ਮਿਲ ਜਾਣੀਆਂ, ਪਰ ਮੰਜ਼ਲਾਂ ਪੰਜਾਬ ਨੂੰ ਚਕਨਾ ਚੂਰ ਕਰ ਦੇਣਗੀਆਂ। ਇਹਦੇ ਵਿੱਚ ਸਾਡਾ ਏਕਾ ਨਹੀਂ ਰਹਿਣਾ। ਯਾਦ ਰੱਖ ਲਓ, ਅਸੀਂ ਪਛਤਾਵਾਂਗੇ ਬਾਅਦ ਦੇ ਵਿੱਚ। ਪਹਿਲਾਂ ਤੁਹਾਡਾ ਭਾਈਚਾਰਾ ਤੋੜਿਆ ਜਾਣਾ, ਫਿਰ ਭਾਈਚਾਰਾ ਤੋੜ ਕੇ ਤੁਹਾਡੇ ਤੇ ਅਲੱਗ-ਅਲੱਗ ਤਸ਼ੱਦਦ ਹੋਣਗੇ। ਕੌਣ ਕਰੂਗਾ? ਜਿਹੜੇ ਤੁਹਾਨੂੰ ਪਾੜ ਰਹੇ ਆ। ਜੇਕਰ ਕਿਸੇ ਨੇ, ਇੱਕ ਮੈਂ ਹੋਰ ਖਬਰ ਵੇਖੀ ਆ ਕਿ ਕੋਈ ਮਾਂ ਪੁੱਤ ਖੇਤ ਦੇ ਵਿੱਚ ਗਰੀਬ ਭਾਈਚਾਰਾ, ہن ਮੈਨੂੰ ਲਾ ਲਓ ਤੁਸੀਂ, ਮੇਰੇ ਕੋਲ ਖੇਤ ਹੈ ਨਹੀਂਗਾ। ਆਹ ਧਰਤੀ ਮਾਂ, ਇਹ ਧਰਤੀ ਮਾਂ ਕਿਸੇ ਦੇ ਪਿਓ ਦੇ ਨਾਂ ਚੜ੍ਹੀ ਹੋਈ ਆ, ਕਿਸੇ ਦੇ ਦਾਦੇ ਦੇ ਨਾਂ ਚੜ੍ਹੀ ਹੋਈ ਆ, ਪਰ ਇਹ ਧਰਤੀ ਮਾਂ ਆਂਹਦੀ ਆ, ਮੇਰਾ ਜੋਬਨ ਪੀਤਾ ਲੱਖਾਂ ਨੇ, ਮੈਂ ਪੂਰੀ ਦੀ ਪੂਰੀ। ਯਾਦ ਰੱਖੋ ਇਹ ਗੱਲ ਨੂੰ, ਇਹਦਾ ਜੋਬਨ ਬਹੁਤ ਲੋਕਾਂ ਨੇ ਪੀਤਾ। ਹੁਣ ਮੇਰੇ ਕੋਲ ਜ਼ਮੀਨ ਹੈ ਨਹੀਂ ਗੀ ਤੇ ਮੈਨੂੰ ਹੁਣ ਪਸ਼ੂਆਂ ਵਾਸਤੇ ਘਾਹ ਚਾਹੀਦਾ, ਤੋ ਭਾਈ ਮੈਂ ਤਾਂ ਤੁਹਾਡੇ ਖੇਤ ਦੇ ਵਿੱਚ ਆਊਂਗਾ। ਹੁਣ ਉਹ ਮਾਂ ਪੁੱਤ ਕਿਸੇ ਖੇਤ ਦੇ ਵਿੱਚ ਗਏ, ਜਿਵੇਂ ਮੈਂ ਉਹਨਾਂ ਦੀ ਗੱਲ ਸੁਣੀ ਆ, ਅੱਗੋਂ ਉਹਨਾਂ ਨੇ ਇਹ ਕਿਹਾ ਵੀ ਭਾਈ ਜਿਹੜੇ ਆ ਗੰਦੇ ਗਾਣੇ ਲਾਈ ਖੜ੍ਹਾ, ਇਹ ਗੰਦੇ ਗਾਣੇ ਬੰਦ ਕਰ ਦੇ। ਉਸ ਤੋਂ ਬਾਅਦ ਭਾਈ ਉਹ ਮਾਂ ਪੁੱਤਾਂ ਨੂੰ ਕਹਿੰਦੇ ਕੁੱਟਮਾਰ ਕਰਦਾ, ਕੋਈ ਅਪਸ਼ਬਦ ਬੋਲਦਾ। ਹੁਣ ਤੁਸੀਂ ਇੱਕ ਗੱਲ ਦੱਸੋ ਕਿ ਜੇਕਰ ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਉਹ ਭਾਈ ਸਾਹਿਬ ਸਾਰਿਆਂ ਦੀਆਂ ਇੱਜ਼ਤਾਂ ਬਰੋਬਰ ਆ। ਇਹ ਯਾਦ ਰੱਖੋ ਗੱਲ। ਇਹ ਕਿਉਂ ਨਹੀਂ ਤੁਸੀਂ ਗੱਲਾਂ ਸਮਝਦੇ? ਸਮਝਣੀਆਂ ਪੈਣਗੀਆਂ ਤੁਹਾਨੂੰ। ਭਾਈ ਸਾਹਿਬ, ਆਪਣਾ ਏਕਾ ਤੋੜਿਆ ਜਾ ਰਿਹਾ। ਮੈਂ ਕਿਸਾਨਾਂ ਨੂੰ ਬੇਨਤੀ ਕਰਦਾ, ਮਜ਼ਦੂਰਾਂ ਨੂੰ ਬੇਨਤੀ ਕਰਦਾ ਕਿ ਯਾਰ ਵਾਕਈ ਜਿਹੜਾ ਮਜ਼ਦੂਰ ਆ, ਉਹ ਤਾਂ ਭਾਈ ਹਰ ਥਾਂ ਜਾ ਕੇ ਖੜ੍ਹਦਾ, ਪਰ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਮੈਂ ਸਾਰਿਆਂ ਨੂੰ ਮਾੜਾ ਨਹੀਂ ਆਂਹਦਾ, ਬਹੁਤ ਸਾਰੇ ਚੰਗੇ ਬੈਠੇ ਆ, ਬਹੁਤ ਹੀ ਸਾਰੇ। ਹਰ ਜਾਤ ਦੇ ਵਿੱਚ ਚੰਗੇ ਬੰਦੇ ਬੈਠੇ ਆ ਔਰ ਹਰ ਜਾਤ ਦੇ ਵਿੱਚ ਹੀ ਮਾੜੇ ਬੰਦੇ ਬੈਠੇ ਆ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਇੰਨੀ ਕੁ ਬੇਨਤੀ ਆ ਕਿ ਜਿਹੜੇ ਆਪਾਂ ਹਾਲਾਤਾਂ ਤੇ ਤੁਰੇ ਹੋਏ ਆ, ਜਿਹੜੇ ਰਾਹਾਂ ਤੇ ਤੁਰੇ ਹੋਏ ਆ, ਇਹ ਰਾਹ ਵੇਖਣ ਨੂੰ ਤਾਂ ਕੁਛ ਨਹੀਂ ਲੱਗਦਾ, ਪਰ ਗਾਂਹ ਜਾ ਕੇ ਜਿਹੜੀਆਂ ਮੰਜ਼ਲਾਂ ਤੇ ਪਹੁੰਚੋਗੇ, ਉਹ ਮੰਜ਼ਲਾਂ ਦੇ ਵਿੱਚ ਜਾ ਕੇ ਤੁਸੀਂ ਢਹਿ ਢੇਰੀ ਹੋ ਜਾਣਾ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਪੰਜਾਬ ਵਾਲਿਓ, ਕਹਿਣ ਨੂੰ ਅਸੀਂ ਪੰਜਾਬੀ ਆਂ, ਪਰ ਇਸ ਪੰਜਾਬ ਦੇ ਵਿੱਚ ਸਾਨੂੰ ਜਾਤ ਪਾਤ ਵਿਤਕਰਾ ਲੈ ਦੇ ਕੇ ਬਹਿ ਜੂਗਾ। ਅੱਜ ਇੱਕ ਗੱਲ ਯਾਦ ਰੱਖੋ ਕਿ ਭਾਈ ਅੰਮ੍ਰਿਤਪਾਲ ਜਿਹੜੇ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾਤਾ, ਜਿਤਾਇਆ, ਚੰਗੀ ਲੀਡ ਦੇ ਨਾਲ ਜਿਤਾਇਆ, ਫਿਰ ਵੀ ਕੀ ਹੋਇਆ ਕਿ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪਏ। ਔਰ ਖਬਰ ਇਹ ਮਿਲੀ ਆ ਕਿ ਭਾਈ ਅੰਮ੍ਰਿਤਪਾਲ ਜੀ ਕੱਲ੍ਹ ਆ ਵੀ ਰਹੇ ਆ ਸਹੁੰ ਚੁੱਕਣ ਸਮਾਗਮ ਤੇ। ਹੁਣ ਗੱਲ ਇੱਥੇ ਇਹ ਆਉਂਦੀ ਆ وی ساڈے کول راجنیتک ਪਾਵਰ وی ہے نہیں۔ جیہڑا مکھ منتری بن جے، چاہے کوئی MLA، MP بن جے، اوہ ਪੰਜਾਬ ਦੀ گل نہیں کردا۔ چاہے کوئی افسر آ، اوہنے بھائی آپدے محکمے دی گل کرنی آ، پر تہاڈی تاں کسے نے گل نہیں کرنی۔ فیر ساڈے پلے اینا کچھ ہے نہیں گا۔ اپنا صرف بھائی چارہ بنا کے رکھ لو، کل نوں دھرنیاں تے تاں اکٹھا ہو جاوے۔ اج آپاں نعرہ ماردے آں، کسان مزدور ایکتا زندہ باد، پر جیہڑے مزدور آ، اوہناں نے تہاڈے کھیتاں دے وچ آؤنا، تسیں خیال اوہناں دا رکھنا۔ جیکر تہاڈے کھیتاں دے وچ ایہناں نوں کٹیا جاؤگا، ایہناں نوں جیکر بیبیاں گندے گانیاں توں روکن گیاں تاں ایہناں نوں کٹیا جاؤگا۔ فیر ساڈا بھائی چارہ آپسی وچ بہت پھٹ پاؤندا، بہت زیادہ اسیں پچھے جاندے آں۔ اس مسئلیاں تے سرکار نوں وی نرنے لینا چاہیدا ہوندا، ایہناں نوں سرکار نوں وی کوئی نہ کوئی سٹینڈ لینا چاہیدا ہوندا اور پنجاب دیاں کسان جتھے بندیاں نوں وی، تاں کہ ساڈا بھائی چارہ بنیا رہوے۔ تے جدوں کوئی وی پنجاب ول ہلے اکھ کھولدا ای ہووے، دشمنی دی نگاہ جیہڑی، مطلب دشمنی دی اکھ چ اے کھولن ای لگدا ہووے، اوہنوں نال دی نال تہاڈے ਪੰਜਾਬ ਦਾ ایکا نظر آ جاوے۔ تاں جیہڑا ایہہ کم ہو رہیا، ایہہ بہت غلط ہو رہیا۔ تسیں رولا پاؤ، پنجاب ਦੇ ਸਿੱਖੋ، ਪੰਜਾਬ ਦੇ ਲੋਕੋ، کہ تسیں صحت، سکھیا، روزگار تہانوں ملے، تہاڈے بچے IPS بنن۔ پر افسوس دی گل ایہہ آ کہ آپاں IPS تاں کی بناؤنے آ، کھیتاں دے وچ آیاں نوں بھجوا دیندے آں۔ ہن بہت سارے لوک ایہہ کہن گے کہ وشودیپ توں ذات پات پا رہیا۔ کدے وی نہیں، کدے وی نہیں ذات پات پا رہیا میں، پر جو سੱਚ آ اوہ میں سੱਚ بولدا۔ ساریاں نوں ماڑا نہیں آکھ رہیا۔ جے دو بندیاں نے کیتا تاں میں دو بندیاں نوں آکھ رہیا کہ بھلیو مانسو، تہاڈا جانا ککھ نہیں تے ਪੰਜਾਬ ਦੇ پلے رہنا ککھ نہیں۔ ساڈے ਪੰਜਾਬ ਦੇ وچوں جیویں اگے ہماچل کڈھیا گیا، ہریانہ کڈھیا گیا، تاں ساڈے ਪੰਜਾਬ ਦੇ ٹکڑے ہوئے۔ تاں اودوں جے ਪੰਜਾਬ ਦੇ وچوں ہریانہ کڈھیا جا سکدا، ہماچل کڈھیا جا سکدا، جیہڑیاں وی سٹیٹاں کڈھیاں گئیاں، یاد رکھو فیر ساڈے ਪੰਜਾਬ نوں توڑیا وی جا سکدا۔ تے کرپا کر کے تسیں اک دوجے تے تشدد نہ ڈھاؤ، اک دوجے دا ساتھ دیو، تاں کہ جیہڑے ਪੰਜਾਬ ਦੇ لوک آ اک پاسے ترے جان تے ایہناں دا ایکا ہووے۔ ذات پات دا کھہڑا چھڈو۔ جس بھائی کول چار چھلڑ آ، اوہ آپدے بچیاں دے برابر کسے غریب بچیاں دی ਕਿਸੇ ਗਰੀਬ ਬੱਚਿਆਂ ਨੂੰ ਆਪਦੇ ਬੱਚਿਆਂ ਦੇ ਬਰੋਬਰ ਪੜ੍ਹਾਵੇ, ਚਾਹੇ ਉਹ ਕੋਈ SC ਆ, ਚਾਹੇ ਉਹ ਕੋਈ BC ਆ, ਚਾਹੇ ਉਹ ਕੋਈ ਜਨਰਲ ਆ, ਚਾਹੇ ਕਿਸੇ ਜਾਤ ਦਾ, ਯਾਦ ਰੱਖ ਲਓ, ਤੁਹਾਡਾ ਇੱਕ ਹੀ ਸਭ ਕੁਝ ਹੋਣਾ। ਤੇ ਜੇ ਭਾਈ ਤੁਸੀਂ ਆ ਪੱਠਿਆਂ ਦੀ ਪੰਡ ਪਿੱਛੇ ਜਾਂ ਤੁਸੀਂ ਮਤਲਬ ਕਿਸੇ ਨੌਜਵਾਨਾਂ ਨੂੰ ਕੁੱਟਣ ਲੱਗ ਗਏ, ਉਹ ਭਾਈ SC ਤੇ ਜਨਰਲ ਦੀ ਲੜਾਈ ਬਣਨੀ ਆ। ਫਿਰ ਉਹ ਇਹ ਫੁੱਟ ਵੀ ਪਾਊਗੀ। ਜਦੋਂ ਫੁੱਟ ਪੈ ਗਿਆ, ਫਿਰ ਏਕਾ ਤੋੜੂਗੀ। ਏਕਾ ਟੁੱਟ ਗਿਆ ਤਾਂ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਇੱਕ ਨੋਟ ਕਰ ਲਓ ਗੱਲ, ਇੱਕ ਡੱਕੇ ਨੂੰ ਲੈ ਲਓ, ਉਦਾਹਰਨ ਦੇ ਰਿਹਾ ਮੈਂ, ਇੱਕ ਡੱਕਾ, ਇਹ ਆਹ ਡੱਕਾ ਜਿਹੜਾ ਇਹਨੂੰ ਤੋੜਤਾ, ਟੁੱਟ ਗਿਆ ਕਿਉਂਕਿ ਕੱਲਾ ਸੀ। ਜੇ ਹੁਣ ਆਹ ਚੀਜ਼ ਦਾ ਹੋ ਗਿਆ ਏਕਾ, ਇਹਨੂੰ ਤੋੜਨਾ ਔਖਾ ਹੋ ਜਾਊਗਾ। ਏਕਾ ਰੱਖੋ, ਉਹ ਕੱਲੇ ਕੱਲੇ ਤੁਸੀਂ ਕੁਛ ਨਹੀਂ ਕਰ ਸਕਦੇ, ਯਾਦ ਰੱਖ ਲਓ ਗੱਲ। ਔਰ ਜਿਹੜਾ ਕੋਈ ਭੈਣ ਭਾਈ ਕੰਮ ਕੋਈ ਗਲਤ ਕਰਦਾ, ਉਹ ਕੰਮ ਸਹੀ ਕਰੇ, ਇੰਨੀ ਕੁ ਬੇਨਤੀ ਆ। ਤੇ ਲੋਕੋ, ਵਾਰ-ਵਾਰ ਕਹਿਣਾ ਕਿ ਭਾਈ ਮੈਂ ਕੋਈ ਜਾਤ ਪਾਤ ਨਹੀਂ ਪਾ ਰਿਹਾ, ਗੱਲ ਜਿਹੜੀ ਸੱਚੀ ਆ ਉਹ ਮੈਂ ਜ਼ਰੂਰ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।